ਅ, ਇੱਕ ਜੀ ਸੁਖਵਿੰਦਰ ਸਿੰਘ ਏਲੀਅਸ ਡੀਸੀ ਨਾਂ ਦਾ ਬੰਦਾ ਹੈਗਾ ਜੀ, ਜਿਹਦੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਉਹਦਾ ਉਹਦੇ ਅ, ਭਰਾ ਨੇ ਕੱਲ ਮਰਡਰ ਕਰਿਆ ਹੈ, ਜਿਹਦੇ ਸੰਬੰਧ ਦੇ ਵਿੱਚ ਅਸੀਂ ਐਫ I R number ਦੋ ਸੌ ਇੱਕ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਪੱਚੀ ਸਤਾਈ ਆਰਮਜ਼ ਐਕਟ ਅਸੀਂ ਰਜਿਸਟਰ ਕੀਤੀ ਹੈ ਜੀ।
ਸਰ, ਕਾਰਨਾਂ ਦਾ ਕੁਝ ਪਤਾ ਲੱਗਿਆ ਜੀ?
ਅ, ਸਾਨੂੰ ਜਿਹੜੀ ਸਟੇਟਮੈਂਟ ਲਿਖਾਈ ਗਈ ਹੈ ਫਾਦਰ ਵੱਲੋਂ, ਉਹਦੇ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਆਪਸ 'ਚ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਕੱਲ੍ਹ ਇਕੱਠ ਹੋਇਆ ਸੀਗਾ ਘਰੇ, ਅਤੇ ਜਿਹਦੇ ਦੌਰਾਨ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ, ਅਤੇ ਜਿਸ ਦੌਰਾਨ ਇਹ ਜਿਹੜਾ ਅ, ਦੋਸ਼ੀ ਹੈਗਾ ਹਰਜਿੰਦਰ ਸਿੰਘ, ਅ, ਉਹਨੇ ਇੱਕ ਰਾਈਫਲ ਤੋਂ ਇੱਕ ਫਾਇਰ ਕਰਿਆ ਉਹਦੀ ਛਾਤੀ ਦੇ ਵਿੱਚ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਇਹ ਜਿਹੜਾ ਅਸਲਾ ਅ, ਚਲਾਇਆ ਗਿਆ ਜੀ, ਇਹ ਲਾਇਸੈਂਸੀ ਇਹਨਾਂ ਦਾ ਆਪਣਾ ਸੀਗਾ ਜੀ?
ਇਹ ਜੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ ਅਸੀਂ ਸਾਨੂੰ ਮੌਕੇ ਤੋਂ ਇੱਕ ਖੋਲ ਮਿਲਿਆ, ਜਿਹੜਾ ਕਿ ਇੱਕ ਰਾਈਫਲ ਦਾ ਖੋਲ ਅ, ਤਸਦੀਕ ਹੋਇਆ, ਅਤੇ ਬਾਕੀ ਅਸੀਂ ਇਹਨੂੰ ਫਰਦਰ ਹੋਰ ਵੈਰੀਫਾਈ ਕਰਕੇ ਅ, ਜਿਹੜਾ ਵੀ ਵੈਪਨ ਯੂਜ਼ ਹੋਇਆ ਉਹ ਵੀ ਰਿਕਵਰ ਕਰਾਂਗੇ ਅਤੇ ਦੋਸ਼ੀ ਨੂੰ ਵੀ ਜਲਦ ਤੋਂ ਜਲਦ ਫੜਾਂਗੇ ਜੀ।
ਅ, ਸਰ, ਇਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਜੀ ਸੁਖਵਿੰਦਰ ਸਿੰਘ, ਉਹਦੀ ਬੈਕਗ੍ਰਾਉਂਡ ਸਰ ਕੀ ਹੈ? ਪਹਿਲਾਂ ਕੋਈ ਮਾਮਲੇ ਵਗੈਰਾ ਵੀ ਦਰਜ ਹੈਗੇ ਜੀ?
ਅ, ਬਿਲਕੁਲ ਜੀ, ਸੁਖਵਿੰਦਰ ਸਿੰਘ ਤੇ ਕਰੀਬ ਬਾਰਾਂ ਪਰਚੇ ਰਜਿਸਟਰਡ ਨੇ ਜੀ ਪਹਿਲਾਂ, ਅਤੇ ਅ, ਵੱਖ-ਵੱਖ ਸੈਕਸ਼ਨਸ ਅੰਡਰ ਸੈਕਸ਼ਨ ਉਹਦੇ 'ਤੇ ਪਰਚੇ ਰਜਿਸਟਰਡ ਨੇ, ਅਤੇ ਇਹ ਉਹਦਾ ਬੈਕਗਰਾਉਂਡ ਹੈ ਜੀ।
ਸਰ, ਬਿਆਨ ਕਿਹਦੇ ਦਰਜ ਕੀਤੇ ਗਏ ਨੇ ਜੀ? ਕਿਹਦੇ ਬਿਆਨ ਤੇ ਦਰਜ?
ਇਹਨਾਂ ਦੇ ਫਾਦਰ ਤੇ ਬਿਆਨ ਤੇ ਹੋਇਆ ਜੀ, ਜਰਨੈਲ ਸਿੰਘ ਦੇ ਬਿਆਨ 'ਤੇ।
ਦੱਸੋ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ।
ਹਾਂ, ਦੱਸੋ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਦਿੜਬੇ ਤੋਂ ਕੇਸ ਹੈ, ਕੀ ਨਾਮ ਸੀ, ਕਿੰਨੀ ਉਮਰ ਸੀ, ਕਿਸ ਤਰੀਕੇ ਨਾਲ ਆਇਆ? ਇੱਕ ਮਿੰਟ ਜੀ ਸਰ।
ਮੁੰਡੇ ਦਾ ਨਾਮ ਜੀ ਸੁਖਵਿੰਦਰ ਸਿੰਘ ਸੀ, ਸਨ of Jarnail Singh, ਤੇ ਇਹ ਮੁੰਡਾ ਜਿਹੜਾ ਹੈਗਾ ਹੈ, ਕਰੀਬਨ ਬੱਤੀ ਕੁ ਸਾਲ ਦੀ ਉਮਰ ਸੀ ਇਹਦੀ। ਇਹ ਦਿੜਬੇ ਦਾ ਰਹਿਣ ਵਾਲਾ ਸੀ ਤੇ ਸਾਡੇ ਕੋਲ ਆਇਆ ਸੀ। ਉਹਦੀ ਛਾਤੀ ਦੇ ਵਿੱਚ ਜ਼ਖਮ ਸੀ। ਪਰਿਵਾਰ ਵਾਲਿਆਂ ਨੇ ਉਹਦੇ ਜੀਜਾ ਜੀ ਉਹਨੂੰ ਨਾਲ ਲੈ ਕੇ ਆਏ ਸੀਗੇ ਤੇ ਅ, ਉਹਨਾਂ ਦਾ ਕਹਿਣਾ ਸੀਗਾ ਕਿ ਗੋਲੀ ਵੱਜੀ ਹੈ, ਤੇ ਅਸੀਂ ਜਦੋਂ ਤੱਕ ਸਾਡੇ ਕੋਲ ਪਹੁੰਚਿਆ, ਅਸੀਂ ਉਦੋਂ ਈ ਸੀ ਜੀ ਕਰਵਾ ਕੇ ਦੇਖੀ ਤੇ ਉਹਦੀ ਮੌਤ ਹੋ ਚੁੱਕੀ ਸੀ। ਸਾਡੇ ਕੋਲ ਬ੍ਰੌਟ ਡੈਡ ਪੇਸ਼ੈਂਟ ਸੀ। ਅ, ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਤੇ ਬੋਡੀ ਅਸੀਂ ਮੋਰਚਰੀ 'ਚ ਰਖਵਾ ਦਿੱਤੀ, ਤੇ ਅੱਜ ਉਹਦਾ ਜੋ ਪੋਸਟਮਾਰਟਮ ਹੈ ਹੋਵੇਗਾ ਤੇ accordingly it will be decided ਕਿ ਅਸਲ 'ਚ ਕੀ ਗੱਲ ਹੋਈ ਹੈ।
ਵੀ ਅਸਲ 'ਚ ਮੌਤ ਦਾ ਕਾਰਨ ਕਦੋਂ ਪਤਾ ਲੱਗੇਗਾ ਜੀ?
ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲੇਗਾ ਜੀ।